ਲਓ ਵੀ ਸੱਜਣੋ, ਸਵਾਗਤ ਆ ਤੁਹਾਡਾ ਕਰਨ dairyfarm ਤੇ ਅਮਨ ਸਿੱਧੂ dairyfarm ਡੱਲਾ ਦੇ ਉੱਤੇ। ਅੱਜ ਆਪਾਂ ਪਹੁੰਚੇ ਆ ਬਾਈ ਜੀ ਵੀਡੀਓ ਕਵਰ ਕਰਨ ਦੇ ਲਈ ਪਿੰਡ ਬਿਲਾਸਪੁਰ, ਤਹਿਸੀਲ ਤੇ ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਬਾਈ ਰਾਜੇ ਬਿਲਾਸਪੁਰ ਵਾਲੇ ਦੇ ਘਰੇ। ਝੋਟੀਆਂ ਦਿਖਾਵਾਂਗੇ ਦੋ ਬਾਈ, ਜਿਨ੍ਹਾਂ ਦੇ ਵਿੱਚੋਂ ਇੱਕ ਆਹ ਝੋਟੀ ਗੱਭਣ ਹੈ ਤੇ ਆਹ ਝੋਟੀ ਚਾਰ ਦੰਦ ਮੂੰਹੋਂ ਸੂਈ ਸਵਾਈ। ਤੇ ਇਹਨਾਂ ਦੀ ਡਿਟੇਲ ਕੀ ਆ, ਕਦੋਂ ਦੀਆਂ ਸੂਈਆਂ ਦਾ, ਕਿੰਨਾ ਟਾਈਮ ਰਹਿੰਦਾ, ਕਿੰਨਾ ਦੁੱਧ ਆ, ਜਿਹੜੀ ਬਾਕੀ ਦੀ ਡਿਟੇਲ ਆ ਸਾਰੀ ਬਾਈ ਰਾਜਾ ਦਊਗਾ। ਉਹ ਬਾਈ ਰਾਜਾ ਜੀ, ਕੀ ਹਾਲ ਆ ਜੀ?
ਹੋਰ ਵੀਰੇ ਸਾਰੇ ਭੈਣ ਭਰਾ ਸਤਿ ਸ੍ਰੀ ਅਕਾਲ। ਚਰਨ dairyfarm ਦੇਖਣ ਤੇ ਅਮਨ ਡੱਲਾ ਸੰਧੂ dairyfarm ਦੇਖਣ ਸਾਰੇ ਭੈਣ ਭਰਾ ਤੰਦਰੁਸਤ ਚੜ੍ਹਦੀ ਕਲਾ 'ਚ ਹੋਣ, ਮਹਾਰਾਜ ਤਰੱਕੀ ਬਖਸ਼ੇ।
ਹੋਰ ਰਾਜੇ ਬਾਈ ਠੀਕ ਠਾਕ?
ਬਹੁਤ ਵਧੀਆ ਵੀਰੇ, ਆਪਣੇ ਕੋਲ ਦੋ ਕੰਮ ਬਹੁਤ ਵਧੀਆ ਚੱਲਦਾ ਵੀਰੇ।
ਕੰਮ ਕਿਵੇਂ ਚੱਲਦਾ?
ਦੋ ਝੋਟੀਆਂ, ਆਹ ਝੋਟੀ ਸੂਈ ਵੀ ਆ, ਨੌ ਕਿਲੋ ਦੁੱਧ ਹੈ ਵੇਲੇ ਕੰਡੇ ਵਾਲਾ, ਚਾਰ ਦੰਦ ਆ, ਛੱਕ ਦੇ ਦੰਦ ਚੱਕਦੀ ਆ।
ਠੀਕ ਹੈ। ਸੂਈ ਨੂੰ ਕਿੰਨੇ ਦਿਨ ਹੋ ਗਏ ਇਹਨੂੰ?
ਦਸ ਬਾਰਾਂ ਦਿਨ ਦੀ, ਦਸ ਬਾਰਾਂ ਦਿਨ ਹੋ ਗਏ ਵੀਰੇ। ਉਹ ਬੱਚਾ ਮਗਰ ਬੱਚਾ ਕੱਟਾ ਵੀਰੇ,
ਬੱਚਾ ਕੀ ਆ ਮਗਰ? ਕੱਟਾ ਮਗਰ। ਦੁੱਧ ਕਿੰਨਾ ਇਸ ਟਾਈਮ ਤਿਆਰ ਹੈ ਕੋਲ?
ਦੁੱਧ ਇਸ ਟਾਈਮ ਵੀਰੇ ਨੌ ਕਿਲੋ ਤਿਆਰ ਹੋਇਆ, ਦਸ ਕਿਲੋ ਨੌ ਕਿਲੋ ਮੰਨ ਕੇ ਜਾਏ ਬੰਦਾ ਇਹਨੂੰ ਲੈ ਕੇ।
ਤੋਰ ਫਿਰ ਖੋਲ ਕੇ ਰਾਜੇ ਨੂੰ। ਇਹਦਾ ਫਾੜੀਆਂ ਵਾਲਾ ਲੇਵਾ ਬਾਈ। ਰਾਜੇ ਦੁੱਧ ਕਿੰਨਾ ਇਸ ਟਾਈਮ?
ਦੁੱਧ ਵੀਰੇ ਨੌ ਕਿਲੋ ਆ ਕੰਡੇ ਵਾਲਾ ਜਮਾਂ।
ਸੂਈ ਨੂੰ ਦਿਨ ਕਿੰਨੇ ਹੋ ਗਏ?
ਸੂਈ ਨੂੰ ਦਸ ਤੋਂ ਬਾਰਾਂ ਦਿਨ ਹੋ ਗਏ।
ਦਸ ਬਾਰਾਂ ਦਿਨ।
ਹਾਂ, ਦਸ ਬਾਰਾਂ ਦਿਨ ਹੋ ਗਏ।
ਆ ਬੱਚਾ ਇਹਦੇ ਮਗਰ ਹੈ?
ਹਾਂ,
ਬੱਚਾ ਕੀ ਹੈ, ਕੱਟਾ?
ਕੱਟਾ ਕੱਟਾ ਵੀਰੇ।
ਕੱਟਾ ਮਗਰ ਹੈ ਇਹਦੇ। ਤੇ ਮੁੱਲ ਕੀ ਹੈ ਰਾਜੇ ਦਾ ਬਾਈ?
ਮੁੱਲ ਇਹ ਆ ਵੀਰੇ ਪਚਾਨਵੇਂ ਹਜ਼ਾਰ ਆ, ਬਾਨਵੇਂ ਹਜ਼ਾਰ ਦੀ ਦੇਣੀ ਆ। ਹਾਂ ਨਾ, ਬਾਨਵੇਂ ਹਜ਼ਾਰ ਦੀ ਦੇਣੀ ਆ।
ਬਾਨਵੇਂ ਹਜ਼ਾਰ ਦੀ ਹਾਂ ਨਾ, ਮੁੱਲ ਪਚਾਨਵੇਂ ਹਜ਼ਾਰ ਦੀ ਆ।
ਹਾਂ ਵੀਰੇ, ਹਾਂ ਜੀ ਹਾਂ।
ਮੂੰਹੋਂ ਚਾਰ ਦੰਦ ਹੈ ਜੀ।
ਮੂੰਹੋਂ ਚਾਰ ਦੰਦਾ, ਸੈਕ ਦੀਆਂ ਕੰਨੇ ਚੱਕਦੀ ਆ।
ਲਓ ਵੀ ਸੱਜਣੋ, ਚਾਰ ਦੰਦ ਝੋਟੀ ਆ, ਮੂੰਹੋਂ ਛਿੱਗ ਦੇ ਦੰਦ ਕੱਢਦੀ ਆ ਤੇ ਦੁੱਧ ਨੌ ਕਿਲੋ, ਮੁੱਲ ਪਚਾਨਵੇਂ ਹਜ਼ਾਰ, ਦੇਣ ਲੈਣਾ ਜਿਹੜਾ ਜਮਾ ਉਹ ਹੈਗਾ ਬਾਨਵੇਂ ਹਜ਼ਾਰ। ਜਿਹੜੇ ਵੀ ਸੱਜਣ ਨੂੰ ਚੰਗੀ ਲੱਗੀ ਤੇ ਆ ਕੇ ਬਾਈ ਆਪ ਦੋ ਡੰਗ, ਦੋ ਡੰਗ, ਚਾਰ ਡੰਗ ਚੁਆਈ ਕਰਕੇ ਤਸੱਲੀ ਕਰਕੇ ਲਿਜਾ ਸਕਦਾ ਕੋਈ ਵੀ।
ਹਾਂ ਤੇ ਭਾਈ ਚਾਰ ਟਾਈਮ ਚ ਹੋਵੇ ਆਪਣੇ ਘਰੇ ਵੀਰੇ।
ਇੱਥੇ ਭਲਾ ਬਾਈ ਰਾਜੇ ਬੰਨੀ ਚਾਰ ਟਾਈਮ ਹੋ ਸਕਦਾ ਬਾਈ। ਤੇ ਬਾਈ ਕਹਿੰਦਾ ਘਰੇ ਗਈ ਦਾ ਕੋਈ ਲਾਂਭਾ ਨਹੀਂ। ਆਹ ਬਾਈ ਨੰਬਰ ਦੋ ਝੋਟੀ।
ਇਹ ਵੀਰੇ ਦੂਜੇ ਨੰਬਰ ਝੋਟੀ ਦੂਜੇ ਸੂਏ ਸੂਣ ਵਾਲੀ, ਇੱਕ ਦੋ ਦਿਨ ਬਾਕੀ ਇਹਦੇ।
ਠੀਕ ਆ।
ਇਹ ਦੁੱਧ ਦੀ ਰਿਪੋਰਟ ਵੀ ਚੰਗੀ ਵੀਰੇ, ਪਲੂਣ ਨੇ ਗਿਆਰਾਂ ਬਾਰਾਂ ਕਿਲੋ ਦੁੱਧ ਦਿੱਤਾ।
ਰੂਮ ਨੇ ਗਿਆਰਾਂ ਬਾਰਾਂ ਕਿਲੋ ਦੁੱਧ ਕੱਢਿਆ।
ਹਾਂ ਵੀਰੇ, ਮਾਲਕ ਦੱਸਦੇ ਹੁਣ ਆਪਾਂ ਚੋ ਕੇ ਤਾਂ ਆਏ ਨੀਗੇ।
ਦੂਜਾ ਸੂਆ।
ਦੂਜਾ ਸੂਆ ਵੀਰੇ, ਦਿਨ ਵੀਰੇ ਦੋ ਚਾਰ ਦਿਨ ਲਊ ਵੱਧ ਤੋਂ ਵੱਧ।
ਦਿਨ ਕਿੰਨੇ ਲੈਂਦੀ ਆ? ਦੋ ਚਾਰ ਦਿਨਾਂ ਦੇ ਵਿੱਚ ਘੱਲੇ ਬਾਈ ਬਹੁਤ ਕੰਮ ਬਣਾ ਦੂ ਬਾਈ ਰਾਜੇ।
ਲੇਵਾ ਬਹੁਤ ਵਧੀਆ ਬਣਾਓ ਵੀਰੇ, ਲੇਵਾ ਬਹੁਤ ਵਧੀਆ ਬਣਾਓ।
ਹੈਂ? ਹੋਰ ਫਿਰ ਖੋਲ ਕੇ ਰਾਜੇ, ਇਹ ਚੀਜ਼ ਆਪਣੀ ਇੱਧਰ ਦੀ ਆ ਝੋਟੀ, ਇਹ ਇੱਧਰ ਦੀ ਆ।
ਆ ਇੱਧਰ ਵੀ ਆ ਵੀਰੇ। ਹਾਂ ਹਾਂ।
ਇੱਧਰ ਵੀ ਆਪਣੇ ਲੋਕ ਮਾਲਵੇ ਦੀ ਝੋਟੀ ਆ ਬਾਈ। ਰੰਗ ਬੰਨ ਜਿਹੜਾ ਉਹ ਹਰਿਆਣੇ ਵਾਲੇ ਦਾ ਕੁਆਲਿਟੀ ਆ ਜਿਹੜੀ ਚੰਗੀ, ਬਾਲ ਬੂਲ ਸਾਰੇ ਬਹੁਤ ਚੰਗੇ ਆ ਝੋਟੀ ਦੇ। ਉਹ ਸਾਰੀ ਹਰਿਆਣੇ ਵਾਲੇ ਝੋਟੀਆਂ ਵਾਲੀ ਕੁਆਲਿਟੀ ਬਾਈ। ਥਣ ਬਹੁਤ ਚੰਗਾ, ਮੋਟਾ ਦੁੱਧ ਵਾਲਾ, ਬੁੱਲੇ ਵਾਲਾ ਥਣ ਲੱਗਿਆ ਹੋਇਆ ਬਾਈ।
ਵੀਰੇ ਚੰਗੀ ਬਹੁਤ ਆ ਝੋਟੀ।
ਹੈ ਜੀ।
ਪੋਲੀ ਪਾਲੀ ਬਹੁਤ ਆ।
ਆ ਦਿਖਾ, ਸਕਿਨ ਤੇ ਚੁੰਡੀ ਭਰ ਕੇ ਦਿਖਾ ਦੇ। ਇੱਥੇ ਇੱਥੇ ਗਾਹਾਂ ਭਰੀ ਹੁੰਦੀ ਇੱਥੇ ਝੂਠ। ਹਾਂ, ਇੱਥੋਂ ਪਤਾ ਲੱਗਦੀ ਕੁਆਲਿਟੀ ਆਹ ਚੀਜ਼ ਤੋਂ ਬਾਈ।
ਬਸ। ਬਹੁਤ ਚੰਗੀ ਹੈ ਵੀਰੇ ਝੋਟੀ ਯਾਰ।
ਦੂਜਾ ਸੂਆ ਇਹਦਾ। ਇਹਦਾ ਮੁੱਲ ਕੀ ਰੱਖਿਆ ਬਾਈ ਰਾਜੂ?
ਹਾਂ, ਇਹਦਾ ਵੀ ਮੁੱਲ ਪਚਾਨਵੇਂ ਹਜ਼ਾਰ ਆ ਵੀਰੇ।
ਪਚਾਨਵੇਂ ਹਜ਼ਾਰ।
ਹਾਂ, ਪਚਾਨਵੇਂ ਹਜ਼ਾਰ, ਬਾਨਵੇਂ ਹਜ਼ਾਰ ਦੇਣੀ ਹੈ।
ਇਹਦਾ ਵੀ ਮੁੱਲ ਬਾਈ ਪਚਾਨਵੇਂ ਹਜ਼ਾਰ, ਬਾਨਵੇਂ ਹਜ਼ਾਰ ਦੀ ਦੇਣੀ। ਤੇ ਇਹ ਗੱਭਣ ਵਾਲਾ ਮੁੱਲ ਹੈ?
ਹਾਂ, ਗੱਭਣਾ ਵੀਰੇ, ਸੂਪੀ ਉਹ ਫਿਰ ਵੱਖ- ਨਹੀਂ, ਫੇਰ ਵੱਖਰਾ ਰੇਟ ਹੋਊ ਵੀਰੇ।
ਜੇ ਕੱਲ ਨੂੰ ਸੂਬੀ ਫੇਰ ਉਹੀ ਮੁੱਲ ਹੈ ਕਿ ਫਿਰ ਉਦੋਂ ਦਾ ਮੁੱਲ? ਫੇਰ ਉਦੋਂ ਦਾ ਮੁੱਲ ਜਦੋਂ ਕੱਲ।
ਹੁਣ ਭਾਰਤੀ ਥਾਣਾ ਦੀ ਗਾਰੰਟੀ ਫੁੱਲ ਆਪਣੀ।
ਠੀਕ ਆ। ਦਿਨ ਹਜੇ ਹਫਤਾ ਹੀ ਮੰਨ ਕੇ ਚੱਲ ਵੀ ਹਫਤਾ ਲੈ ਜੂਗੀ, ਪਰ ਜੇ ਕਰਮ ਵਾਲੀ ਬਾਈ ਹਫਤਾ ਲੈ ਗਈ ਤਾਂ ਲੇਵਾ ਐ ਗਾਈਆਂ ਵਾਲਾ ਬਣਾ ਦੂ ਇਹ, ਕੜੈਲ ਕੱਢ ਦੂਗੀ ਬਾਈ। ਥਣ ਵੀ ਬਹੁਤ ਚੰਗਾ ਲੱਗਿਆ ਹੋਇਆ ਤੇ ਇੱਕ ਰੰਗੀ ਜਮਾ ਗੂੜੀ ਕਾਲੀ ਝੋਟੀ ਆ। ਪੂਛ ਥੱਲੇ ਵੇਖ ਲਓ ਵੀ ਦੋ ਇੰਚੀ ਚਿੱਟੀ ਆ ਇਹਦੀ। ਲੋਂਬੀ ਤੇ ਪਿੱਠ ਪੁੱਠ ਦਾ ਵੀ ਕੋਈ ਅੰਤ ਨਹੀਂ ਹੈਗਾ ਬਾਈ। ਥਣ ਲੇਵਾ ਵੀ ਬਹੁਤ ਚੰਗਾ ਤੇ ਕੱਦ ਝੋਟੀਆਂ ਦਾ ਬਾਈ ਦੋਨਾਂ ਦਾ ਜਿਵੇਂ ਨਾਰਮਲ ਆ, ਨਾ ਵੱਡੀਆਂ ਨੇ ਤੇ ਛੋਟੀਆਂ ਚ ਵੀ ਨਹੀਂ ਆਉਂਦੀਆਂ ਬਾਈ। ਬਾਹਲੀਆਂ ਵੱਡੀਆਂ ਵੀ ਹੈ ਨਹੀਂ। ਇਹਦੀ ਬੂਥੀ ਬਾਕੀ ਦਾ ਡਿਜ਼ਾਈਨ ਬਾਈ ਤੁਸੀਂ ਦੇਖ ਸਕਦੇ ਹੋ ਆਪ, ਬਹੁਤ ਜ਼ਿਆਦਾ ਚੰਗਾ ਵਾ। ਤੇ ਰਾਜੇ ਆਪਣਾ ਐਡਰੈਸ ਦੱਸ ਬਾਈ।
ਐਡਰੈਸ ਬਾਈ ਪਿੰਡ ਬਿਲਾਸਪੁਰ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਇਹ ਬਰਨਾਲਾ ਮੋਗਾ ਰੋਡ ਦੇ ਵਿਚਾਲੇ ਪਿੰਡ ਆ ਜੀ।
ਬਰਨਾਲੇ ਤੋਂ ਮੋਗਾ ਰੋਡ ਤੇ ਬੱਧਨੀ ਤੋਂ ਪਹਿਲਾਂ ਰਹਿ ਜਾਂਦਾ ਜਦੋਂ ਕੋਈ ਬਰਨਾਲੇ ਤੋਂ।
ਹਾਂ ਜੀ, ਹਾਂ। ਹਾਂ, ਬਦਨੀ ਦੋਰੇ ਆ। ਜੇ ਤਾਂ ਮੋਗੇ ਆਵਾਂਗੇ ਬੱਧਨੀ ਲੰਘ ਕੇ ਜੀ, ਜੇ ਬਰਨਾਲੇ ਆਉਂਦੇ ਆ ਕੈਂਚੀ ਲੰਘ ਕੇ ਆ।
ਹਾਂ, ਠੀਕ ਆ। ਤੇ ਆਪਣਾ
ਫੋਨ ਨੰਬਰ ਹੈਗਾ ਪਚਾਨਵੇਂ ਨੌਂ ਸਤਾਈ ਤਿਹੱਤਰ ਛੇ ਅਠਾਨਵੇਂ।
ਇੱਕ ਵਾਰੀ ਹੋਰ ਬੋਲ ਦੇ ਫੋਨ ਨੰਬਰ।
ਪਚਾਨਵੇਂ ਨੌਂ ਸਤਾਈ ਤਿਹੱਤਰ ਛੇ ਅਠਾਨਵੇਂ।
ਲਓ ਜੀ, ਪਚਾਨਵੇਂ ਨੌਂ ਸਤਾਈ ਤਿਹੱਤਰ ਛੇ ਅਠਾਨਵੇਂ ਬਾਈ ਰਾਜੇ ਦਾ ਨੰਬਰ ਆ। ਜਿਹਨੂੰ ਵੀ ਦੋਨਾਂ ਝੋਟੀਆਂ ਦੇ ਵਿੱਚੋਂ ਚੰਗੀ ਲੱਗੇ, ਪਰ ਦੋਨੇ ਝੋਟੀਆਂ ਦਾ ਬਾਈ ਮੁੱਲ ਇੱਕੋ ਹੀ ਆ ਤੇ ਪਰ ਇੱਕ ਦੂਜੇ ਨੂੰ ਮਾਰ ਜਾਂਦੇ ਨੇ ਬਾਈ ਝੋਟੀਆਂ ਦੇ ਜਮਾ। ਰਾਜੇ ਚੁਆਈ 'ਚ ਕਿੰਨਾ ਟਾਈਮ ਰਹਿ ਗਿਆ ਹਜੇ ਇਹਦਾ?
ਵੀਰੇ ਹੁਣ ਤਾਂ ਤਿੰਨ ਵੱਜ ਗਏ, ਤਿੰਨ ਸਵਾ ਤਿੰਨ, ਫਿਰ ਤਿੰਨ ਘੰਟੇ ਬਾਕੀ ਆ।
ਛੇ ਵਜੇ ਦੀ ਚੁਆਈ ਹੋਈ ਇਹਦੀ ਹਨਾ?
ਛੇ ਵਜੇ ਦੀ ਚੁਆਈ ਹੋਈ ਵੀ ਆ।
ਛੇ ਵਜੇ ਦੀ ਚੁਆਈ ਹੋਈ ਆ ਤੇ ਕਰਮ ਵਾਲੀ ਨੂੰ ਵੀ ਬਾਈ ਫਸੀ ਖੜੀ ਆ ਅਮਰੀਕਨ ਬੈੜਾ ਹੋਰ। ਦੇਖੋ ਬਾਈ ਲੇਵਾ ਹੈ, ਫਾੜੀਆਂ ਵਾਲਾ ਲੇਵਾ। ਥਣ ਥਣ ਚੰਗਾ ਕੱਢਦੀ ਐਂ ਤਾਂ ਨਹੀਂ ਕੱਢਦੀ?
ਥਣ ਪੂਰਾ ਵਧੀਆ ਇੱਕ ਨੰਬਰ ਵੀਰੇ।
ਆਸਮ ਕੇ ਥਣ ਚੰਗਾ ਕੱਢਦੀ।
ਥਣ ਥਣ ਪੂਰਾ ਇੱਕ ਨੰਬਰ ਆ।
ਇਹ ਬਾਈ ਗ੍ਰੇਡਡ ਮੱਝਾਂ ਦੇ ਵਿੱਚ ਆਉਂਦੀਆਂ, ਦੇਖ ਲਓ ਤੁਸੀਂ। ਬਾਕੀ ਆਪ ਲਾ ਲਿਓ ਹਿਸਾਬ ਕਿਤਾਬ ਵੀ ਜਿਹੜਾ ਸੱਜਣ ਦੀ ਸੇਵਾ ਕਰਕੇ ਕਿੰਨਾ ਦੁੱਧ ਚੋ ਸਕਦਾ। ਪੰਦਰਾਂ ਦਿਨਾਂ ਦੀ ਸੂਈ ਕੋਲੇ, ਪੰਦਰਾਂ ਤੋਂ ਵੀਹ ਦਿਨਾਂ ਦੀ ਸੂਈ ਕੋਲੇ ਬਾਈ ਨੌਂ ਕਿਲੋ ਦੁੱਧ।
ਨਾ ਦੁੱਧ ਦਸ ਕਿਲੋ ਵੀਰੇ, ਨੌਂ ਕਿਲੋ ਤੋਲ ਕੇ ਜਾਵੇ ਆਪਣੇ ਕੋਲ।
ਦੁੱਧ ਦਸ ਕਿਲੋ ਆ, ਨੌਂ ਕਿਲੋ ਦੀ ਗਾਰੰਟੀ ਬਾਈ ਕਹਿੰਦਾ। ਕੋਈ ਵੀ ਬੰਦਾ ਸੱਜਣ ਬੇਲੀ ਹੈ ਜਿਹੜਾ ਤੋਲ ਕੇ ਲੈ ਕੇ ਜਾਵੇ ਆ ਕੇ। ਤੇ ਬਾਕੀ ਇਹਦਾ ਵੀ ਕੋਈ ਅੰਤ ਨਹੀਂ ਹੈਗਾ ਕਰਮ ਵਾਲੀ ਦਾ ਬਾਈ। ਲੱਭਣ ਦੋ ਚਾਰ ਦਿਨ ਕੱਢਦੀ ਆ। ਜਿਹਨੂੰ ਵੀ ਜਿਹੜੀ ਚੰਗੀ ਲੱਗੇ ਬਾਈ ਨੂੰ ਫੋਨ ਕਰ ਸਕਦੇ ਹੋ ਤੁਸੀਂ ਤੇ ਬਿਲਾਸਪੁਰ ਆ ਕੇ ਬਾਈ ਇਹਨਾਂ ਦੀ ਤਸੱਲੀ ਕਰਕੇ ਲੈ ਕੇ ਜਾਇਓ ਬਾਈ ਆਪਦੀ ਪੂਰੀ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਬਾਈ। ਠੀਕ ਆ ਬਾਈ ਰਾਜੇ, ਓਕੇ।